ਸਰਕਾਰ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ। ਹੁਣ ਤੁਹਾਨੂੰ ਜਨਰਲ ਸਕੱਤਰ ਸ਼ਾਮ ਸਿੰਘ ਜੀ, ਸਾਰੇ ਆਏ ਹੋਏ ਸਾਥੀ ਧੰਨਵਾਦ ਕਰਨਗੇ। ਸ਼ਾਮ ਸਿੰਘ ਜੀ। ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਜ਼ਿਲ੍ਹਾ ਕਮੇਟੀ ਮੈਂਬਰ ਤੇ ਮੁਕੇਰੀਆਂ ਬ੍ਰਾਂਚ ਦੇ ਪ੍ਰਧਾਨ ਸਕੱਤਰ ਲਾਹੌਰ ਮੈਂਬਰ ਸਾਹਿਬਾਨ, ਤਲਵਾੜਾ ਦੇ ਵੱਖ-ਵੱਖ ਸਕੀਮਾਂ ਤੋਂ ਆਏ ਮੇਰੇ ਮੁਲਾਜ਼ਮ ਸਾਥੀਓ ਤੇ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ, ਅੱਜ ਇੱਥੇ ਆਣ ਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਅੱਜ ਸਾਰੇ ਆਗੂਆਂ ਨੇ ਤੁਹਾਨੂੰ ਬਹੁਤ ਹੀ ਚੰਗੀ ਤਰ੍ਹਾਂ ਸਪਸ਼ਟ ਰੂਪਾਂ ਵਿੱਚ ਸਮਝਾਇਆ ਹੈ ਕਿ ਪੰਚਾਇਤਾਂ ਦਾ ਨਿੱਜੀਕਰਨ ਹੈ, ਪੰਚਾਇਤਾਂ ਨੂੰ ਇਹ ਸਕੀਮਾਂ ਨਹੀਂ ਲੈਣੀਆਂ ਚਾਹੀਦੀਆਂ ਨੇ। ਸਰਕਾਰ ਪੰਚਾਇਤਾਂ ਦੇ ਨਾਂ ਤੇ ਨਿੱਜੀਕਰਨ ਕਰਨਾ ਜਾ ਰਹੀ ਹੈ ਤੇ ਇਸ ਲਈ ਮੇਰੀ ਬੇਨਤੀ ਹੈ ਕਿ ਸਾਰੀਆਂ ਪੰਚਾਇਤਾਂ ਨੂੰ ਜਾਂ ਆਪਣੇ ਛੋਟੇ ਭਰਾ ਜਿਹੜੇ ਅਲੱਗ
ਤੇ ਸੇਵਾ ਦੇ ਰਾਹੀਂ ਜਿੱਥੇ ਲੋਕਾਂ ਨੂੰ ਰੁਜ਼ਗਾਰ ਦੇਣਾ ਹੈ, ਉੱਥੇ ਲੋਕਾਂ ਨੂੰ ਬਿਨਾਂ ਖੱਜਲ ਖੁਆਰੀ ਤੋਂ ਉਹਨਾਂ ਦੇ ਕੰਮ ਸਿਰੇ ਚੜ੍ਹਨੇ ਨੇ।
ਪੰਚਾਇਤੀਕਰਨ ਕਰਨਾ ਬੰਦ ਕਰੋ। ਬੰਦ ਕਰੋ। ਕਿਸੇ ਕੋਲ ਪੰਚਾਇਤ ਹੈਗੀ ਤਾਂ ਪ੍ਰਬੰਧ ਕਰੋ।
ਸੇਵਾ ਤਾਂ ਛੱਡੋ, ਹੁਣ ਤਾਂ ਲੋਕਾਂ ਨੂੰ ਪੈਸੇ ਦੇ ਕੇ ਵੀ ਲੋਕਾਂ ਦੇ ਕੰਮ ਨਹੀਂ ਹੋ ਰਹੇ। ਹਜੇ ਵੀ ਪਿਛਲੀਆਂ ਪੰਚਾਇਤਾਂ ਦੇ ਕਰਾਏ ਹੋਏ ਕੰਮਾਂ ਦੇ ਪੈਸੇ ਨਹੀਂ ਪਏ। ਬੀਡੀਓ ਦਫ਼ਤਰਾਂ ਦੇ ਵਿੱਚ ਸੈਕਟਰੀ ਕਹਿੰਦੇ ਸਾਡੇ ਕੋਲ ਬੜਾ ਕੰਮ ਹੈ, ਬੀਡੀਓ ਸਾਹਿਬ ਕਹਿੰਦੇ ਸਾਡੇ ਕੋਲ ਬੜਾ ਕੰਮ ਹੈ। ਇੱਕ ਜੇਈ ਹੈ 106 ਪੰਚਾਇਤਾਂ ਮਗਰ, ਇੱਕ ਜੇਈ ਹੈ ਜਿਹਨੇ ਤੁਹਾਡੀਆਂ ਗਲੀਆਂ ਨਾਲੀਆਂ ਦੇ ਕੰਮ ਵੀ ਚੈੱਕ ਕਰਨੇ ਨੇ, ਜਿਹਨੇ ਤੁਹਾਡੇ ਇਹ ਵੀ ਬਿੱਲ ਪਾਸ ਕਰਨੇ ਨੇ। ਤੁਸੀਂ ਦੱਸੋ ਕੰਮ ਕਿਸ ਤਰ੍ਹਾਂ ਚੱਲੇਗਾ? ਸਰਪੰਚ, ਇਹੀ ਭਗਵੰਤ ਮਾਨ ਨੇ ਕਿਹਾ ਸੀ, ਸਾਡੇ ਸਰਪੰਚ ਬਣਨਗੇ, ਅਸੀਂ 25,000 ਰੁਪਇਆ ਸਰਪੰਚਾਂ ਨੂੰ ਮਾਣ ਭੱਤਾ ਦੇਵਾਂਗੇ। ਅੱਜ ਸਰਪੰਚ ਬਣਿਆਂ ਨੂੰ 6-6 ਮਹੀਨੇ ਬੀਤ ਚੁੱਕੇ ਐ, ਉਹ 25 ਦਾ ਛੱਡੋ, 2500 ਰੁਪਇਆ ਨਹੀਂ ਆਇਆ। ਬਿਨਾਂ ਪੈਸੇ ਤੋਂ ਸਰਪੰਚਾਂ ਤੋਂ ਕੰਮ ਕਰਵਾਇਆ ਜਾ ਰਿਹਾ, ਉਲਟਾ ਸਰਪੰਚਾਂ ਦੇ ਜੇਬਾਂ ਚੋਂ ਪੈਸੇ ਖਰਚ ਕੀਤੇ ਜਾ ਰਹੇ ਨੇ। ਹਾਲਾਤ ਚੋਰ ਮੋਰੀਆਂ ਇੰਨੀਆਂ ਕਿ ਸਿਸਟਮ ਦੇ ਵਿੱਚ ਕੰਮ ਕਰਵਾ ਰਿਹਾ ਜੇਈ, ਉਹਦੀ ਜਵਾਬਦੇਹੀ ਹੈ ਕਿ ਕੰਮ ਕਿਹੋ ਜਿਹਾ ਹੋ ਰਿਹਾ। ਲਿਖਤ ਪੜਤ ਦਾ ਕੰਮ ਸੈਕਟਰੀ ਦਾ ਹੈ, ਜਿਹੜੇ ਬਿੱਲ ਆਉਣੇ ਆ, ਬਿੱਲ ਜਿਹੜੇ ਆ ਉਹਦੇ ਮੇਨਟੇਨ ਕਰਨਾ ਸੈਕਟਰੀ ਦਾ ਕੰਮ ਹੈ। ਪੰਚਾਇਤ ਦਾ ਕੰਮ ਸਿਰਫ ਇੱਕੋ ਹੀ ਹੈ, ਨਿਸ਼ਾਨਦੇਹੀ ਕਰਨੀ, ਕਿਹੜੇ ਕੰਮ ਕਰਵਾਉਣੇ ਆ। ਨਾ ਸਰਪੰਚ ਰੁਪਈਆ ਕਢਾ ਸਕਦਾ, ਨਾ ਸਰਪੰਚ ਰੁਪਈਆ ਦੇ ਸਕਦਾ, ਕਿਉਂਕਿ ਡਿਜੀਟਲ ਪੇਮੈਂਟ ਹੁੰਦੀ ਹੈ, ਮਤਾ ਪੈਣਾ ਹੈ, ਬਿੱਲ ਵੋਚਰ ਲੱਗਣੇ ਆ, ਫਾਈਲ ਤਿਆਰ ਹੋ ਗਈ, ਆਨਲਾਈਨ ਪੈਸੇ ਬੀਡੀਓ ਦਫ਼ਤਰੋਂ ਪੈਣੇ।
ਸਰਪੰਚ ਜਦੋਂ ਇਨਕੁਆਇਰੀ ਹੁੰਦੀ ਹੈ, ਕੋਈ ਚੀਜ਼ ਦਾ ਕੋਈ ਖੁਲਾਸਾ ਹੁੰਦਾ, ਸੈਕਟਰੀ ਵੀ ਬਾਇੱਜ਼ਤ ਬਰੀ, ਜੇਈ ਵੀ ਬਾਇੱਜ਼ਤ ਬਰੀ। ਜੇ 25,000 ਤੋਂ ਵੱਧ ਦਾ ਪੇਮੈਂਟ ਹੈ, ਅਦਾਇਗੀ ਹੈ, ਤਾਂ ਉਹਦੇ ਪਰ ਬੀਡੀਓ ਦੇ ਸਾਈਨ ਹੁੰਦੇ ਹੈ। ਯਾਨੀ ਕਿ 2 ਲੱਖ ਦੀ, 26,000 ਦੀ ਪੇਮੈਂਟ ਹੈ, 30,000 ਦੀ ਪੇਮੈਂਟ ਹੈ, 10 ਲੱਖ ਦੀ ਪੇਮੈਂਟ ਹੈ, ਉਹਦੇ ਉੱਪਰ ਬੀਡੀਪੀਓ ਦੇ ਸਾਈਨ ਹੋਣੇ ਹੈ। ਪਰ ਜਦੋਂ ਇਨਕੁਆਇਰੀ ਹੋਈ, ਸਾਰਾ ਹੀ ਚਿੱਕੜ ਸਰਪੰਚ ਦੇ ਉੱਪਰ ਸੁੱਟ ਦਿੱਤਾ ਜਾਂਦਾ ਕਿ ਇਹ ਖਾ ਗਏ ਪੈਸੇ। ਹੁਣ ਲੱਖਾਂ ਰੁਪਏ ਦਾ ਕੰਮ ਬੀਡੀਓ ਦਫ਼ਤਰ ਚੱਲ ਰਿਹਾ ਇਸ ਵੇਲੇ, ਲੱਖਾਂ ਰੁਪਏ ਦਾ ਕੰਮ। ਔਰ ਇੱਕ ਰੇਲਵੇ ਲਾਈਨ ਆ ਰਹੀ ਹੈ, ਉਸ ਰੇਲਵੇ ਲਾਈਨ ਦੇ ਵਿੱਚ ਜਿੰਨੇ ਪਿੰਡ ਆ ਰਹੇ ਨੇ, ਉਹਨਾਂ ਦੀਆਂ ਜ਼ਮੀਨਾਂ ਪੰਚਾਇਤ ਦੀਆਂ ਵੀ ਆਈਆਂ। ਉਹ ਫੰਡ ਜਿਹੜਾ, ਜਿਹਦੇ ਵਿੱਚ 30 ਤੋਂ 32% ਜਿਹੜਾ ਹੈਗਾ ਸ਼ੇਅਰ, ਉਹ ਬੀਡੀਓ ਦਫ਼ਤਰ ਲੈ ਚੁੱਕਾ ਹੈ। ਉਹ ਪੈਸਾ ਕਿੱਥੇ ਗਿਆ, ਕੋਈ ਕਿਸੇ ਨੂੰ ਨਹੀਂ ਪਤਾ। ਉਹ ਪੈਸਾ ਇੱਦਾਂ ਹੀ ਖੁਰਦ-ਬੁਰਦ। ਜਦੋਂ ਸਰਪੰਚਾਂ ਦੀ ਵਾਰੀ ਆਉਣੀ ਹੈ, ਆਡਿਟ ਹੋਣਾ, ਇਹਨਾਂ ਕੋਲ ਆਣੇ ਪੈਸੇ ਵੀ ਆਡਿਟ ਲਿਆਓ ਵੀ ਕੱਕਾ। ਸਰਪੰਚਾਂ 'ਚ ਏਕਾ ਨਹੀਂ ਹੈ। ਸਰਪੰਚ ਸਾਹਿਬ ਪੈਸੇ ਲਿਆਓ, ਆਡਿਟ ਕਰਵਾਉਣਾ, ਤਾਂ ਸਰਪੰਚ ਨਹੀਂ ਬੋਲਦੇ। ਉਹਨਾਂ ਨੂੰ ਆਪਣੀ ਪਈ ਹੁੰਦੀ ਹੈ ਕਿ ਜੀ ਸਾਡੇ ਦੇ ਨਾਲ ਇਲਜ਼ਾਮ ਲੱਗਦੇ। ਉਹ ਪੈਸੇ ਆਡਿਟ ਦੇ ਵੀ ਸਾਡੇ ਕੋਲੋਂ, ਖੁਰਦ-ਬੁਰਦ ਵੀ ਉਹਨਾਂ ਨੇ ਕੀਤਾ, ਪੱਲੇ ਫਿਰ ਬਦਨਾਮੀ ਸਾਡੇ। ਅਜਿਹੇ ਹਾਲਤ ਵਿੱਚ ਇਹ ਸਰਕਾਰ ਹੁਣ ਸਕੀਮਾਂ ਪੇਂਡੂ ਪੰਚਾਇਤਾਂ ਨੂੰ ਦੇ ਦਿੰਦੀ ਹੈ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਕੱਲ੍ਹ ਅਸੀਂ ਫੋਨ ਕੀਤੇ, ਕੁਝ ਸਰਪੰਚ ਨਹੀਂ ਆਏ। ਸਾਡੇ ਇਲਾਕੇ ਦੇ ਵਿੱਚ ਚਾਰ ਵਾਟਰ ਸਪਲਾਈਆਂ ਜਿਹੜੀਆਂ ਇਸ ਵੇਲੇ ਉਹਨਾਂ ਦਾ ਜਿਹੜਾ ਪੰਚਾਇਤੀਕਰਨ ਹੋ ਚੁੱਕਾ, ਕੰਟੋਲੀ ਪਿੰਡ ਦੀ, ਸਧਾਣੀ ਪਿੰਡ ਦੀ, ਅੰਦਵਾੜ ਪੱਤੀ ਪੰਚਾਇਤ ਦੀ, ਇੱਕ ਪੰਚਾਇਤ ਹੋਰ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਸਾਡੇ ਹੱਥ ਖੜੇ ਆ, ਅਸੀਂ ਨਹੀਂ, ਅਸੀਂ ਗਰਮੀਆਂ ਦੇ ਵਿੱਚ ਲੋਕ ਸਾਨੂੰ ਪੈਸੇ ਨਹੀਂ ਦਿੰਦੇ। ਪੈਸੇ ਇਸ ਕਰਕੇ ਨਹੀਂ ਦਿੰਦੇ, ਕਹਿੰਦੇ ਪਾਣੀ ਨਹੀਂ ਪੂਰਾ ਹੋ ਰਿਹਾ। ਜਦੋਂ ਪਾਣੀ ਨਹੀਂ ਪੂਰਾ ਹੋ ਰਿਹਾ, ਲੋਕ ਪੈਸੇ ਨਹੀਂ ਦਿੰਦੇ, ਫਿਰ ਪਿੰਡ ਦੇ ਵਿੱਚ ਧੜੇਬੰਦੀ ਪੈਦਾ ਹੁੰਦੀ ਹੈ। ਜਦੋਂ ਧੜੇਬੰਦੀ ਪੈਦਾ ਹੁੰਦੀ ਹੈ, ਲੜਾਈ ਝਗੜਾ ਹੁੰਦਾ। ਅੰਦਵਾੜ ਪੱਤੀ ਦੇ ਵਿੱਚ ਸਾਬਕਾ ਸਰਪੰਚ ਲੀਲਾਵਤੀ ਸੀਗੇ, ਜਿਹੜੇ ਉਸ ਵੇਲੇ ਮੌਜੂਦਾ ਸਰਪੰਚ ਸੀ ਪਿਛਲੀ ਪੰਚਾਇਤ 'ਚ। ਉਹ ਤੋਂ ਪਹਿਲਾਂ ਜਿਹੜਾ ਸਰਪੰਚ ਸੀ, ਉਹਨੇ ਪਿੰਡ ਧੜੇਬੰਦੀ ਪੈਦਾ ਕਰ ਦਿੱਤੀ। ਜਦੋਂ ਸਰਪੰਚ ਸਾਹਿਬ ਬਿੱਲ ਲੈਣ ਗਏ ਤੇ ਉੱਥੇ ਲੜਾਈ ਕੀਤੀ ਪਿੰਡ ਵਾਲਿਆਂ ਨੇ। ਉਹ ਮਾਮਲਾ ਥਾਣੇ ਵਿੱਚ ਆਇਆ। ਥਾਣੇ ਵਿੱਚ ਗੱਲ ਕੁਝ ਵੀ ਨਹੀਂ, ਲੋਕ ਕਹਿੰਦੇ ਜੀ ਸਾਨੂੰ ਸਾਬਕਾ ਸਰਪੰਚ ਨੇ ਕਿਹਾ ਪਾਣੀ ਨਹੀਂ ਹੁੰਦੇ, ਜੇ ਪੰਚਾਇਤ ਨੇ ਦਿੱਤਾ ਤੁਹਾਨੂੰ ਤਾਂ ਤੁਸੀਂ ਬਿੱਲ ਵੀ ਨਾ ਦਿਓ। ਹੁਣ ਪਾਣੀ ਦੀ ਗੱਲ, 3.5 ਲੱਖ ਰੁਪਈਆ ਬਿਜਲੀ ਦਾ ਬਿੱਲ ਖੜਾ ਸੀ।
ਉਹ ਬਿਜਲੀ ਦਫ਼ਤਰੋਂ ਫੋਨ ਆਵੇ ਤੇ ਭਾਈ ਤੁਸੀਂ ਪਾਣੀ ਦਾ ਬਿੱਲ ਜਮ੍ਹਾਂ ਕਰਾਓ, ਨਹੀਂ ਤਾਂ ਅਸੀਂ ਤੁਹਾਡਾ ਬਿਜਲੀ ਦਾ ਕਨੈਕਸ਼ਨ ਕੱਟ ਦੇਣਾ। ਅੱਜ ਠੀਕ ਹੈ ਗੱਲ, ਜਦੋਂ ਕੈਪਟਨ ਸਰਕਾਰ ਨੇ ਮਤਾ ਲਿਆਂਦਾ ਸੀ, ਅਸੀਂ ਪਿੰਡ ਆਪਣੀ ਬਲਾਕ ਦੇ ਵਿੱਚ ਸਮੁੱਚੀਆਂ ਪੰਚਾਇਤਾਂ ਦਾ ਇਕੱਠ ਕਰਕੇ ਮਤੇ ਪਵਾਏ ਸੀ ਕਿ ਜਿਹੜੀਆਂ ਪੇਂਡੂ ਜਲ ਸਪਲਾਈਆਂ, ਉਹਨਾਂ ਦਾ ਪੰਚਾਇਤੀਕਰਨ ਨਾ ਕੀਤਾ ਜਾਵੇ। ਉਹਨੂੰ ਠੱਲ ਪੈ ਗਈ। ਕੈਪਟਨ ਮੁੱਖ ਮੰਤਰੀ ਸੀ ਉਸ ਵੇਲੇ, ਉਹਨੇ ਵਾਪਸ ਲੈ ਲਿਆ ਫੈਸਲਾ। ਹੁਣ ਨਵੀਂ ਬਦਲਾਅ ਦੀ ਸਰਕਾਰ ਆਈ ਹੈ, ਜਿਹਨੇ ਵਾਅਦਾ ਤਾਂ ਇਹ ਕੀਤਾ ਸੀ ਕਿ ਅਸੀਂ ਠੇਕੇ ਤੇ ਰੱਖੇ ਮੁਲਾਜ਼ਮ, ਹਰ ਤਰ੍ਹਾਂ ਦੇ ਮੁਲਾਜ਼ਮ ਪੱਕੇ ਕਰਾਂਗੇ, ਪਰ ਇਹ ਉਲਟੇ ਰਾਹ ਪੈ ਗਈ ਹੈ। ਇੱਕ ਪਾਸੇ ਤਾਂ ਫਰਜ਼ੀ ਅੰਕੜੇ ਪੇਸ਼ ਕਰਕੇ ਇਹ ਕਹਿੰਦੀ ਹੈ ਕਿ ਅਸੀਂ ਬੜੀਆਂ ਨੌਕਰੀਆਂ ਦਿੱਤੀਆਂ। ਮੇਰੇ ਤੋਂ ਪਹਿਲਾਂ ਇੱਕ ਬੁਲਾਰੇ ਨੇ ਕਿਹਾ ਕਿ ਸਾਡੇ ਮਹਿਕਮੇ ਦੇ ਵਿੱਚ ਕੋਈ ਇੱਕ ਮੁਲਾਜ਼ਮ ਦੱਸ ਦੇਵੇ ਸਰਕਾਰ ਜਿਹਨੂੰ ਪੱਕਾ ਕੀਤਾ ਹੋਵੇ। ਤੇ ਦੂਜੇ ਪਾਸੇ ਮਹਿਕਮੇ ਜਿਹੜੇ ਆ ਹੁਣ ਉਹਨਾਂ ਦਾ ਪੰਚਾਇਤੀਕਰਨ ਕਰਕੇ ਉਹਨਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ। ਸਰਕਾਰ ਰੁਜ਼ਗਾਰ ਤੋਂ ਦੇਣ ਤੋਂ ਭੱਜ ਰਹੀ ਹੈ। ਜੇ ਮੈਂ ਤੁਹਾਨੂੰ ਲਾਜ਼ਮੀ ਕਹਿਣਾ ਅੱਜ, ਜੇ ਪੰਚਾਇਤੀਕਰਨ ਹੋ ਗਿਆ ਤੇ ਜਿੰਨੀ ਕਰਪਸ਼ਨ ਇਹ ਵਾਟਰ ਸਪਲਾਈਆਂ ਦੇ ਰੂਪ ਦੇ ਵਿੱਚ ਹੋਣੀ ਹੈ ਔਰ ਜਿੰਨੀਆਂ ਧੜੇਬੰਦੀਆਂ ਉੱਭਰ ਰਹੀਆਂ ਪਿੰਡਾਂ ਦੇ ਵਿੱਚ, ਮੈਂ ਕਹਿੰਦਾ ਜੀ ਸਰਪੰਚ ਵਾਸਤੇ ਸਰਪੰਚੀ ਕਰਨੀ ਔਖੀ ਹੋ ਜਾਣੀ ਹੈ। ਔਰ ਪਿੰਡਾਂ ਦੇ ਵਿੱਚ ਇਹ ਜਿੰਨੀਆਂ ਉੱਥੇ ਮਤਲਬ ਕਿ ਇੱਕ ਸਮਝੋ ਅਨਾਰਕੀ ਪੈਦਾ ਹੋ ਜਾਣੀ ਹੈ। ਲੋਕਾਂ ਕੋਲੋਂ ਪਾਣੀ, ਜਿਹੜੀ ਪਿੰਡ ਦੀਆਂ ਪੰਚਾਇਤਾਂ ਕੋਲੋਂ ਪਾਣੀ ਨਹੀਂ ਪੂਰਾ ਹੋਣਾ।
ਸਰ, ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਕਿਸ ਕਾਰਨ ਕੀਤਾ ਤੇ ਕਿਉਂ ਕੀਤਾ ਗਿਆ ਹੈ?
ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ, ਮੈਂ PWD Field and Workshop Worker Union ਜ਼ਿਲ੍ਹਾ ਹੁਸ਼ਿਆਰਪੁਰ ਦਾ ਸੀਨੀਅਰ ਮੀਤ ਪ੍ਰਧਾਨ ਅਤੇ ਬ੍ਰਾਂਚ ਤਲਵਾੜਾ ਦਾ ਪ੍ਰਧਾਨ ਰਾਜੀਵ ਸ਼ਰਮਾ। ਜਿਵੇਂ ਕਿ ਤੁਸੀਂ ਪੁੱਛਿਆ ਕਿ ਅੱਜ ਇਹਦਾ ਪ੍ਰਦਰਸ਼ਨ ਕਿਉਂ ਕੀਤਾ, ਇਹ ਪ੍ਰਦਰਸ਼ਨ ਸਾਨੂੰ ਤਾਂ ਕਰਨ ਹੋਣ ਲਈ ਮਜਬੂਰ ਹੋਣਾ ਪਿਆ ਕਿਉਂਕਿ ਮਾਰਚ ਮਹੀਨੇ ਸਾਡੇ ਵਿਭਾਗ ਦੇ ਮੁਖੀ ਜਲ ਸਪਲਾਈ ਐਂਡ ਸੈਨੀਟੇਸ਼ਨ ਨੇ ਇੱਕ ਪੱਤਰ ਕੱਢਿਆ BRC ਦੇ ਨਾਂ ਤੇ ਵੀ ਹਰ ਮਹੀਨੇ ਇੱਕ ਜਲ ਸਪਲਾਈ ਸਕੀਮ ਜਿਹੜੀ ਪੰਚਾਇਤ ਦੇ ਹਵਾਲੇ ਕੀਤੀ ਜਾਵੇ ਤਾਂ ਕਿ ਇਸ ਮਹਿਕਮੇ ਦਾ ਨਿੱਜੀਕਰਨ ਕੀਤਾ ਜਾਵੇ। ਉਸ ਦੇ ਵਿਰੋਧ ਵਿੱਚ ਅਸੀਂ ਸਰਕਾਰ ਦੇ ਖਿਲਾਫ ਰੈਲੀ ਕੀਤੀ ਹੈ ਔਰ ਅਸੀਂ ਸਰਕਾਰ ਤੋਂ ਚਾਹੁੰਦੇ ਹਾਂ ਕਿ ਜਿਹੜਾ BRC ਨੂੰ ਪੱਤਰ ਕੱਢਿਆ, ਉਹ ਸਰਕਾਰ ਵਾਪਸ ਲਵੇ।
ਸਰ, ਜਿਹੜੀ ਕਹਿੰਦੇ ਨੇ ਅੱਜ ਇੰਨਾ ਵੱਡਾ ਇਕੱਠ ਕੀਤਾ ਗਿਆ ਹੈ, ਇਸ ਕਾਰਨ ਕਿ ਜੇਕਰ ਇਹ ਸਰਕਾਰ ਮੰਗਾਂ ਨਹੀਂ ਮੰਨਦੀ, ਫਿਰ ਤੁਹਾਡਾ ਇਹ ਰੋਸ ਪ੍ਰਦਰਸ਼ਨ ਫਿਰ ਇਸ ਤਰ੍ਹਾਂ ਜਾਰੀ ਰਹੇਗਾ?
ਇਹ ਸਾਡੇ ਸਟੇਟ ਕਮੇਟੀ ਨੇ ਫੈਸਲਾ ਲਿਆ, ਇਹ ਪੱਤਰ ਨੂੰ ਵਾਪਸ ਕਰਾਉਣ ਲਈ 15 ਅਪ੍ਰੈਲ ਤੋਂ ਲੈ ਕੇ 30 ਜੁਲਾਈ, 30 ਅਪ੍ਰੈਲ ਦੇ ਤੱਕ ਅੱਜ ਉਸ ਦੇ ਵਿੱਚ ਹੀ ਅਸੀਂ ਇਹ 17 ਅਪ੍ਰੈਲ ਨੂੰ ਜਿਹੜਾ ਇੱਥੇ ਰੈਲੀ ਕੀਤੀ ਹੈ ਵੱਡੇ ਪੱਧਰ ਦੇ ਵਿੱਚ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸਰਪੰਚ ਵੀ ਆਏ ਨੇ। ਜਾਂ ਇਹਨਾਂ ਧਰਨਿਆਂ ਤੋਂ ਸਰਕਾਰ ਨੇ ਸਬਕ ਨਾ ਲਿਆ, ਇਹ ਪੱਤਰ ਵਾਪਸ ਨਾ ਲਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਮੰਤਰੀ ਦੇ ਘਿਰਾਓ ਕੀਤੇ ਜਾਣਗੇ ਔਰ ਵੱਡੀ ਲੰਬੀ ਤਕੜੀਆਂ ਰੈਲੀਆਂ ਕੀਤੀਆਂ ਜਾਣਗੀਆਂ।
ਜਿਹੜੀ ਪੰਚਾਇਤਾਂ ਨੂੰ ਦਿੱਤੀ ਜਾ ਰਹੀ ਹੈ ਜਲ ਸਪਲਾਈ, ਵਾਟਰ ਸਪਲਾਈ ਸਕੀਮਾਂ ਜਿਹੜੀਆਂ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਸਰਪੰਚਾਂ ਨੂੰ?
ਅਸੀਂ ਸਰਪੰਚਾਂ ਨੂੰ ਦੱਸਣਾ ਚਾਹੁੰਦੇ ਹਾਂ, ਜਿਹੜੀਆਂ ਪਿਛਲੇ ਸਮੇਂ 'ਚ ਜਲ ਸਪਲਾਈ ਵਿਭਾਗ ਨੇ ਪੰਚਾਇਤਾਂ ਨੂੰ ਜਿਹੜੀਆਂ ਜਲ ਸਪਲਾਈਆਂ ਦਿੱਤੀਆਂ ਨੇ, ਉਹਨਾਂ ਦੀ ਹਾਲਤ ਦੇਖੀ ਜਾਵੇ, ਉਹਨਾਂ ਦੀ ਬਹੁਤ ਤਰਸਯੋਗ ਹਾਲਤ ਨੇ, ਕਿਉਂਕਿ ਪੰਚਾਇਤਾਂ ਦੇ ਕੋਲ ਨਾ ਕੋਈ ਫੰਡ ਹੈ, ਨਾ ਕੋਈ ਕਾਨੂੰਨੀ ਅਧਿਕਾਰ ਨੇ। ਜਿਵੇਂ ਕਿ ਸਰਕਾਰ ਕੋਲ ਕਾਨੂੰਨੀ ਅਧਿਕਾਰ ਵੀ ਹੈ, ਉਹ ਫੰਡ ਵੀ ਨੇ। ਇਹ ਸਰਕਾਰਾਂ ਹੀ ਜਿਹੜੀਆਂ ਜਲ ਸਪਲਾਈ ਸਕੀਮਾਂ ਚਲਾ ਸਕਦੀਆਂ ਨੇ। ਔਰ ਅੱਜ ਜਿਹੜੇ ਸਰਪੰਚਾਂ ਨੂੰ ਪੰਚਾਇਤਾਂ ਦਿੱਤੀਆਂ, ਉਹਨਾਂ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਚਾਇਤਾਂ ਸਕੀਮਾਂ ਨਾ ਲੈਣ ਜਾਂ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਦੇਣਾ ਹੈ ਤਾਂ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ ਕਿ ਜਿਹੜੇ ਇਹ ਸਕੀਮ ਲਾਗੂ ਕਰ ਰਹੇ ਇਹਦੇ ਬਾਰੇ?
ਅਸੀਂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਇਸ ਵਿਭਾਗ ਨੂੰ ਬਚਾਇਆ ਜਾਵੇ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਵੋਟਾਂ ਆਉਣ ਤੋਂ ਪਹਿਲਾਂ ਸਾਡੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਸਰਕਾਰੀ ਜਿਹੜੇ ਮਹਿਕਮੇ ਨੇ ਉਹਨਾਂ 'ਚ ਜਿਹੜੀ ਰੈਗੂਲਰ ਭਰਤੀ ਕੀਤੀ ਜਾਵੇਗੀ, ਠੇਕਾ ਮੁਲਾਜ਼ਮ ਪੱਕੇ ਕੀਤੇ ਜਾਣਗੇ, ਪਰ ਉਲਟ ਜਿਹੜਾ ਸਰਕਾਰ ਨੇ ਇਸ ਮਹਿਕਮੇ ਨਿੱਜੀਕਰਨ ਕਰਨ ਵੱਲ ਤੁਰੀ ਹੋਈ ਹੈ। ਅਸੀਂ ਸਰਕਾਰ ਨੂੰ ਇਹੀ ਬੇਨਤੀ ਵੀ ਕਰਦੇ ਹਾਂ ਔਰ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਕਿ ਜੇ ਇਸ ਮਹਿਕਮੇ ਦਾ ਨਿੱਜੀਕਰਨ ਨਾ ਰੋਕਿਆ, ਪੰਚਾਇਤੀਕਰਨ ਨਾ ਰੋਕਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਰਿਵਾਰਾਂ ਦੇ ਨਾਲ ਲੈ ਕੇ ਪਿੰਡਾਂ ਦੇ ਵਿੱਚ ਸਰਕਾਰ ਨੂੰ ਨਹੀਂ ਵੜਨ ਦਿੱਤਾ ਜਾਵਾਂਗੇ ਔਰ 2027 ਚ ਜਿਹੜੇ ਵਿਧਾਨ ਸਭਾ ਦੀਆਂ ਚੋਣਾਂ ਆਣੀਆਂ, ਉਹਦੇ ਵਿੱਚ ਸਰਕਾਰ ਦੇ ਉਲਟ ਤਖਤਾ ਪਲਟ ਕੀਤਾ ਜਾਵੇਗਾ।
Thank you sir.
ਧੰਨਵਾਦ ਜੀ ਸਰ।